ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਚਾਰ ਝੋਟੀਆਂ ਸੇਲ ਆ ਤੇ ਇੱਕ ਤੋਕੜ ਗੱਭਣ, ਇੱਕ ਨੀਲੀ ਰਾਵੀ ਦੀ ਤੇ ਦੋ ਮੋਹਰਾਂ 'ਚ ਆ। ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ, ਚੰਗੀਆਂ ਵੱਡੀਆਂ ਤੇ ਦੁੱਧ ਵਾਲੀਆਂ, ਦੋਂਦੀਆਂ ਚੌਗੀਆਂ ਜੇ ਆਪਣੇ ਕੋਲ ਚੰਗੀ ਕੁਆਲਿਟੀ ਦੀਆਂ। ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਜੀ ਗੱਲ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਹੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਠੀਕ ਹੈ, ਠੀਕ ਹੈ ਜੀ।
ਪਿੰਡ ਆਪਣਾ ਜੀ ਮੱਤੇਵਾਲ।
ਹਾਂਜੀ ਹਾਂਜੀ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ।
Phone number 8879262965।
ਠੀਕ ਹੈ ਜੀ।
Batth dairy farm ਨੂੰ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ, ਆਉਣ ਵਾਲੀ ਭੈਣ ਭਰਾ ਨੋਟੀਫਿਕੇਸ਼ਨ ਜਲਦੀ ਪਹੁੰਚੇ। ਤੇ ਮਈਆਂ ਤੇ ਮਾਲਕ ਦੀ ਕਿਰਪਾ ਦੇ ਨਾਲ ਮਾਲ ਆਉਂਦਾ ਵਾ, ਵਿਕਦਾ ਜਾਂਦਾ।
ਹਾਂਜੀ ਹਾਂਜੀ।
ਆਪਣੇ ਵੈਸੇ ਮਾਲ ਭੈਣ ਭਰਾ ਸਭ ਜੁੜੇ ਹੀ ਆ, ਪਤਾ ਹੀ ਆ ਉਹਨਾਂ ਨੂੰ ਮਾਲ ਦਾ ਵੀ ਚੰਗਾ ਹੁੰਦਾ ਵਾ, ਜਿਹੜੇ ਬੰਦੇ ਨੇ ਅੱਗੇ ਖਰੀਆਂ ਮਈਆਂ ਲਈ ਜਾਂਦੇ ਆ। ਹੁਣ ਅੱਜ ਵੀ ਮਤਲਬ ਕਿ ਇੱਕ ਆ ਪਿੰਡੋਂ ਝੋਟੀ ਲਈ ਆ, ਦੋਂਦੀ ਆ।
ਦੋਂਦੀ।
ਉਹਨਾਂ ਦੇ ਕਹਿਣ ਮੁਤਾਬਕ ਆ ਵੀ ਆਂਦੇ ਬਖਸ਼ ਦਾ ਟੀਕਾ ਲਵਾਇਆ, ਆਪਾਂ ਨੂੰ ਨਹੀਂ ਪਤਾ ਕੋਈ। ਇੱਕ ਤੋਕੜ ਗੱਭਣ ਵਾ, ਕੱਟੀ ਮਗਰ ਵਾ।
ਠੀਕ।
ਦੋ ਸੂਈਆਂ ਵਾ।
ਦੋ ਸੂਈਆਂ ਦਾ।
ਦੋਂਦੀ ਕੱਟੀ ਆ।
ਦੋਂਦੀ ਕੱਟੀ ਆ।
ਇਹਦੇ ਕੋਲ ਭਾਵੇਂ ਉਤਰਾ ਕਹਿਣ ਵਾਲਾ ਦੁੱਧ 12 ਲੀਟਰ ਕਹੀਏ।
ਹਾਂਜੀ ਹਾਂਜੀ।
ਪਰ ਜਿੰਨੇ ਕੁ ਆਪਾਂ ਪੈਸੇ ਲੈਣੇ ਜਾਇਜ਼ ਹੀ ਆ, ਕੱਟਾ ਮਗਰ ਵਾ, 11 ਲੀਟਰਾਂ ਦੇ ਨਾਲ ਮੈਂ ਖਲਾਵਾਂਗੇ।
ਠੀਕ। ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਅੱਜ ਸੂਈ ਨੂੰ 10 11 ਦਿਨ ਹੋ ਗਏ।
10 11 ਦਿਨ ਸੂਈ ਨੂੰ।
ਜੈਡ ਬਲੈਕ ਇਹ ਦੋਂਦੀ ਆ ਪਿਓਰ।
ਦੋਂਦੀ ਪਿਓਰ।
ਮਾੜਾ ਜਿਹਾ ਪੂਛ ਵਾਲ ਚਿੱਟੇ ਰੰਗਾ, ਜਾਮਨ ਵਰਗੀ ਕਾਲੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਚੰਗੀ ਆ।
ਸਿੰਗਲ ਹੱਡੀ ਆ, ਐ ਚੰਗੀ ਕੁਆਲਿਟੀ ਦੀ ਆ।
ਟੌਪ ਕਲਾਸ।
ਤੇ ਥਣ ਥੁਣ ਲੇਵਾ ਲੂਵਾ ਬਹੁਤ ਸਾਫ਼ ਹੈ ਥੱਲੇ। ਆਹ ਵੇਖੋ, ਬਿੰਦੀਆਂ ਦਾ ਚੱਡਾ ਵਾ। ਆਹ ਵੇਖੋ, ਝੋਟੀ ਦੇ ਵੇਖੋ, ਜਿਆਦੀ ਚੰਗੀ ਹੈ, ਜਿਆਦੀ ਚੰਗੀ ਤੇ ਜਿਆਦੀ ਅਸਲ ਹੈ।
ਪਤਾ ਗੱਲ ਕੀ, ਆ ਕੇ ਦੋ ਟਾਈਮ ਭੈਣ ਭਰਾ ਜਿਹੜਾ ਨਵਾਂ ਕਿਸੇ ਨੇ ਖੜਨਾ ਮਾਲ ਚੋ ਕੇ ਖੜੇ।
ਹਾਂਜੀ ਹਾਂਜੀ।
ਮੁੜ ਕੇ ਕਿਸੇ ਨੂੰ ਕਹਿਣ ਨਾਲੋਂ ਕਈਆਂ ਬੰਦਿਆਂ ਦੀ ਸੇਵਾ ਨਹੀਂ ਹੁੰਦੀ, ਕਈ ਬੰਦੇ ਖੜ ਕੇ ਬੰਨ੍ਹ ਲੈਂਦੇ ਆ।
ਹਾਂਜੀ ਹਾਂਜੀ।
ਆਪਾਂ ਮਾਲ ਪੂਰਾ ਬਾਠ ਸਾਹਿਬ ਸਾਂਭਦੇ ਆ।
ਠੀਕ ਹੈ, ਹਾਂਜੀ।
ਪੱਠਾ ਦੱਥਾ ਭਾਵੇਂ ਘੱਟ ਪਵੇ, ਵੰਡ ਤੇ ਡੰਗਰ ਨੂੰ ਨਾਲੇ ਤਾਂ ਚੈੱਕ ਕਰਦੇ ਰਹਿਣਾ 2 ਦਿਨ ਤੱਕ।
ਹਾਂਜੀ।
ਥਰਮਾਮੀਟਰ ਲਾ ਕੇ ਚੈੱਕ ਕਰਦੇ ਰਹਿਣਾ, ਕੋਈ ਬੁਖਾਰ ਡਾਊਨ, ਢਿੱਲਾ ਮੱਠਾ ਜਾਂ ਪੱਠਾ ਘੱਟ ਖਾਵੇ, ਭੁੱਖ ਵਾਲੀ ਦਵਾਈ ਜਦੋਂ ਮਈਆਂ ਆਉਂਦੀਆਂ ਆਪਣੇ ਕੋਲ, ਆਪਾਂ ਇਹ ਕੰਮ ਕਰਦੇ ਆ।
ਹਾਂਜੀ, ਬਹੁਤ ਠੰਡੀ।
ਤੇ ਝੋਟੀ ਤੇ ਆ ਇਹ 1.40 ਦੀ, ਪਰ ਅੱਜ ਮੁੱਲ ਨਹੀਂ ਕੋਈ ਕਰਨਾ, 1.25 ਦੀ ਦੇ ਦਾਂਗੇ।
1.25 ਦੀ।
ਥੋੜ੍ਹੀ ਬਾਹਲੀ ਕੋਈ ਛੋੜ ਹੋਊਗੀ, ਬਾਕੀ ਜੋ ਜੱਗੀ।
ਹਾਂਜੀ ਜੱਗੀ ਜੀ, ਮਾਣ ਤਾਣ।
ਬਸ।
2000 ਛੋੜ ਕਰ ਦਾਂਗੇ।
1.23 ਦੀ।
ਹਾਂ।
ਠੀਕ ਹੈ ਜੀ।
ਬਲਕਿ ਮਿਲਣੀ ਨਹੀਂ ਉਹ।
ਝੋਟੀ ਚੰਗੀ ਆ, ਦੋਂਦੀ ਪਿਓਰ, ਕਿਤੇ ਉਹ ਨਹੀਂ ਮਿਲਣੀ ਜਿੰਨਾ ਹੁਣ ਰੇਟ ਹੋਇਆ ਨਾ।
ਫੁੱਲ ਬਾਠ ਸਾਹਿਬ।
ਆਹ ਵੇਖੋ।
ਠੰਡੀ ਧੀਰੀ ਆ ਕੱਟੀ।
ਵੇਖੋ, ਬੱਚਾ ਉਹਦੇ ਪਿੱਛੇ ਬੰਨ੍ਹਾ।
ਇਹਦੇ ਮਗਰ ਹਾਂ ਬੱਚਾ ਜੀ। ਇਹਨੂੰ ਅੱਜ ਸੂਈ ਨੂੰ ਸੱਤਵਾਂ ਦਿਨ ਵਾ।
ਸੱਤਵਾਂ ਦਿਨ।
ਇਹਦੇ ਕੋਲ 12 ਲੀਟਰ ਦੁੱਧ ਆ, ਪਰ 11 ਲੀਟਰਾਂ ਨਾਲ ਸੱਚਾਈ ਜਿਹੜੀ ਆਪਾਂ ਦੱਸ ਕੇ ਉਹ ਘਲਾਉਣੀ ਆ।
ਹਾਂਜੀ ਹਾਂਜੀ।
ਐ ਨਿੱਕੇ ਨਿੱਕੇ ਕਲਿੱਪੀਆਂ ਲੱਗੀਆਂ, ਦੂਜਾ ਸੂਆ ਵਾ ਮੈਂ।
ਦੂਜਾ ਸੂਆ ਝੋਟੀ ਆ ਤੇ ਸਿੰਗ ਤੁਹਾਨੂੰ ਵਿਖਾਉਂਦੇ ਆ। ਆਹ ਵੇਖੋ।
ਆਹ ਰਿੰਗ।
ਰੁਪਈਆ ਨਹੀਂ ਉਹ ਲੰਘਦਾ, ਨਿੱਕਾ ਸਿੰਗ।
ਦੂਜਾ ਸੂਆ ਵਾ।
ਦੂਜਾ ਸੂਆ।
ਥਣ ਥੁਣ ਚੰਗਾ, ਕੁਆਲਿਟੀ ਚੰਗੀ ਆ, ਦੁੱਧ ਵਾਲੀ ਮੈਂਹ ਵਾ।
ਹਾਂਜੀ ਹਾਂਜੀ।
ਇਹ ਦੁੱਧ ਵਾਲੀ ਆ ਝੋਟੀ। ਚਵਾ ਬਹੁਤ ਚੰਗਾ।
ਥਣ ਵੀ ਬੜਾ ਚੰਗਾ ਤੇ ਲੇਵੇ ਦੀ ਬਹੁਤ ਜ਼ਿਆਦਾ ਖੁੱਲ੍ਹੀ ਹੈ ਵੀ ਝੋਟੀ। ਆਹ ਵੇਖੋ, ਸਿੰਗਲ ਹੱਡੀ ਹੈ ਵੀ। ਆਹ ਜਾਨ।
ਆ ਵੇਖੋ, ਸਾਫ ਵੇਖੋ ਕਿੰਨੀ ਚੱਡੇ ਦੀ। ਜਾਣ ਦਿਓ ਜੀ।
ਇਹਨੂੰ ਸੱਤਵਾਂ ਦਿਨ ਵਾ ਸੂਈ ਨੂੰ।
ਸਤਵਾਂ ਦਿਨ ਆ ਬੱਚਾ ਜੇ ਇਹਦਾ।
ਹੈਗਾ 12 ਲੀਟਰ ਦੁੱਧ ਆ, ਪਰ 11 ਲੀਟਰਾਂ ਨਾਲ ਮੈਂ ਕਹਾਂਗੇ ਜਿਆਦੀ ਚੰਗੀ ਦੁੱਧ ਮੈਂ 14 ਲੀਟਰ ਭਰ ਦੂਗੀ।
ਹਾਂਜੀ ਹਾਂਜੀ।
ਕਿ ਦੁੱਧ 14 ਲੀਟਰ ਮੈਂ ਭਰ ਦੂਗੀ। ਥਣ ਚੱਡਾ ਹੋਣਾ ਸਾਫ ਬੜੀ ਆ,
ਆ ਵੇਖੋ।
ਐ ਬਰੀਕ ਚਮੜੀ ਐ, ਜਿੱਦਾਂ ਧਾਗੇ ਵਰਗੀ ਪੂਛ ਹੁੰਦੀ ਆ।
ਹਾਂਜੀ ਹਾਂਜੀ।
ਝੋਟੀ ਤੇ ਹੈ 1.5 ਲੱਖ ਦੀ, 1.47 ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੂਗਾ।
ਹਾਂਜੀ ਜੀ।
3000 ਛੋਟ ਕਰ ਦਾਂਗੇ।
1.42 ਦੀ ਬਸ ਜੈਸ ਨਾ ਹੀ ਦੇਣੀ।
1.42 ਦੀ।
1.42।
ਹਾਂ, 1.42 ਦੀ ਦੇ ਦਾਂਗੇ।
ਠੀਕ ਹੈ ਜੀ। 1,42,000 ਦੀ।
ਆਹ ਵਾ ਦੋਂਦੀ ਕੱਟੀ, ਦਿਨ ਪੂਰੇ ਆ ਇਹਦੇ।
ਹਾਂਜੀ, ਨੀਲੀ ਰਾਵੀ ਜੀ।
ਉਹਨਾਂ ਦੇ ਕਹਿਣ ਮੁਤਾਬਕ ਆਂਦੇ ਵੀ ਅਸੀਂ ਅਲਬਖਸ਼ ਦਾ ਟੀਕਾ ਲਵਾਇਆ ਸੀ, ਉਹਦੀ ਧੀ ਆ, ਪਤਾ ਨਹੀਂ ਆਪਾਂ ਨੂੰ ਨਹੀਂ ਪਤਾ ਵੀ ਕਿਹਦੀ ਕਿਹਦੀ ਨਹੀਂ।
ਹਾਂਜੀ, ਬਖਸ਼ ਦਾ, ਠੀਕ ਹੈ ਜੀ। ਨਹੀਂ, ਚੰਗੀ ਹੈ ਜੀ।
ਚੰਗੀ ਆ, ਸੋਹਣੀ ਆ, ਟੌਪ ਦੀ ਝੋਟੀ, ਠੰਡ ਦੋਂਦੀ ਮੂੰਹ, ਠੰਡੀ ਠੰਡੀ ਬੜੀ, ਠੰਡੀ ਧੀਰੀ ਬੜੀ।
ਕਿੱਦਾਂ ਦੋਂਦੀ ਮੂੰਹ? ਦੋ। ਅੱਛਾ ਜੀ, ਠੀਕ।
ਇੱਥੇ ਪਿੰਡੋਂ ਹੀ ਲਈ ਆ ਰਾਤੀ ਤੇ ਪਿੰਡੋਂ ਹੀ ਆਪਣੇ ਲਈ ਆ।
ਹਾਂਜੀ, ਥਣਾਂ ਥੁਣਾਂ ਦੀ ਤੇ ਭਾਰ ਭੂਰ ਦੀ ਗਾਰੰਟੀ।
ਮੈਂ ਕੋਈ ਗੱਲ ਨਹੀਂ, ਰਾਤ ਦੀ ਆਈ ਤਾਂ ਕਿਤੇ ਉੱਠ ਕੇ ਵੇਖਿਆ ਵੀ ਨਹੀਂ, ਉੱਠ ਕੇ ਵੇਖਿਆ ਵੀ ਨਹੀਂ।
ਹਾਂਜੀ ਹਾਂਜੀ।
ਠੰਡੀ ਧੀਰੀ ਬੜੀ, ਸਿੰਗ ਕੁਆਲਿਟੀ ਬੜੀ ਚੰਗੀ ਆ।
ਆਹ ਵੇਖ ਲਓ ਸਿੰਘ ਕੁਆਲਿਟੀ ਬਹੁਤ ਚੰਗੀ।
ਆਹ ਵੇਖੋ ਨੀਲੀ ਰਾਵੀ ਦੀ ਤੇ ਬਿੱਲੀਆਂ ਅੱਖਾਂ ਇੱਧਰ ਕਰਦੇ ਆ।
ਚਾਰੇ ਚਾਰੇ ਪੈਰ ਚਿੱਟੇ ਆ।
ਵੇਖੋ ਬਿੱਲੀਆਂ ਅੱਖਾਂ ਵਾ।
ਚੌਵੇਂ ਪੈਰ ਧੋਤੇ ਆ, ਬਹੁਤ ਚੰਗੇ।
ਹਾਂਜੀ, ਚੌਵੇਂ ਪੈਰ ਧੋਤੇ ਆ। ਨੀਲੀ ਰਾਵੀ ਚ ਆ ਜਾਂਦੀ। ਇੱਧਰ ਵੇਖੋ, ਥੱਲਿਓਂ ਬਹੁਤ ਸਾਫ਼ ਆ।
ਅਲਬਖਸ਼ ਦੀ ਆਂਦੇ ਆ ਤੇ ਨੀਲੀ ਦਾ ਵੀ ਪਿਓਰ ਹੀ ਹੋ ਗਿਆ ਕਿ ਉਹਦੇ PDF ਮੇਲੇ ਦੇ ਪਹਿਲੇ ਨੰਬਰ ਤੇ ਮਾਲੀ ਆਇਆ।
ਹਾਂਜੀ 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 ਹਾਂਜੀ। ਪਹਿਲੇ ਨੰਬਰ ਤੇ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਹ ਵੇਖੋ।
ਕੱਟੀ ਤੇ ਬਾੜ ਸਾਹਿਬ ਜਿਹੜੇ ਮਾਲੀ ਦੀ, ਚੱਲ ਆਪਾਂ ਨੂੰ ਨੀ ਪਤਾ, ਜਿਹਦੀ ਧੀ ਆ ਨਾ ਉਹਦੀਆਂ ਤੇ ਛੋਟੀਆਂ ਕੱਟੀਆਂ ਹੀ ਮਤਲਬ ਕਿ ਲੱਖ ਲੱਖ ਦੀਆਂ ਵਿਕਦੀਆਂ ਵਾ।
ਹਾਂਜੀ ਹਾਂਜੀ। ਹਾਂਜੀ
ਇੱਕ ਪੰਜ ਮੁੱਲ ਆ ਤੇ ਲੱਖ ਦੀ ਦੇ ਦਾਂਗੇ, ਜੋ ਜੱਗੀ ਆ ਕੋਈ ਛੋਟ ਕਰ।
ਹਾਂਜੀ। ਜੱਗੀ ਜੀ।
5000 ਹੀ ਛੋਟ ਕਰ ਦਾਂਗੇ।
95 ਦੀ ਤੇ ਜੱਸ ਨਾ ਹੋਈ।
95,000 ਦੀ ਜੈਸ ਨੋ।
ਜੇ ਸੂਪੀ ਫੇਰ ਵੱਖਰਾ ਮੁੱਲ ਕਰਕੇ ਦੇਵਾਂਗੇ, ਝੋਟੀ ਜਿਆਦੀ ਚੰਗੀ ਆ।
ਵੇਖੋ। ਠੀਕ ਹੈ, ਠੀਕ ਹੈ।
ਆਹ ਚੌਵਾਂ ਮਹੀਨਿਆਂ ਦੀ ਗੱਭਣ ਜਿਹਦੇ ਉਹ ਕੱਟੀ ਮਗਰ ਜੀ, ਦੁੱਧ 6 ਕਿਲੋ,
ਚੌਵਾਂ ਮਹੀਨੇ ਦੀ ਗੱਭਣ ਤੇ ਆ ਜੇ ਕੱਟੀ ਵੇਖੋ, 10,000 ਦੀ ਤੇ ਹੁਣ ਤੋਂ ਕੱਟੀ ਆ।
10,000 ਦੀ ਕੱਟੀ ਆ, 5 ਕਿਲੋ ਦੁੱਧ, ਚੌਵਾਂ ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ। 10,000 ਦੀ ਕੱਟੀ ਚੌਵਾਂ ਮਹੀਨਿਆਂ ਦੀ ਤੇ ਤਿੰਨ ਮਿਲਨੇ ਆ, ਇੱਕ ਦੀਆਂ
ਹਾਂਜੀ
ਤਿੰਨ ਆਫਰ ਵਾ ਇਹਦੇ, ਤਿੰਨ ਆਫਰ, ਇੱਕ ਦੁੱਧ ਦਿੰਦੀ, ਇੱਕ ਕੱਟੀ ਮਗਰ, ਇੱਕ ਗਾੜੀ ਗੱਭਣ।
ਤਿੰਨ, ਤਿੰਨ ਆਫਰ ਇਹਦੇ ਤੇ ਇੱਕ ਗਾੜੀ ਗੱਭਣ। ਹਾਂਜੀ ਹਾਂਜੀ।
ਹਾਂਜੀ। ਬਾਕੀ ਆਵੇ ਅੱਖਾਂ ਵਾ ਵਿਖਾ ਲਓ।
ਹੁਣ ਕਿੰਨਾ ਦੁੱਧ ਇਹਦੇ ਕੋਲ?
ਮਾਨ ਕੀ ਆਖਿਆ?
5 ਲੀਟਰ
5 ਲੀਟਰ ਦੁੱਧ।
ਦੋਵੇਂ ਦੋਵੇਂ ਚੱਡੇ
ਆ ਵੇਖੋ, ਜਾਣ ਦੋ।
ਆਹ ਵਾ ਕੱਟੀ ਮਗਰ।
ਬੱਚੇ ਤੇ ਪੂਰੀ ਐ ਸਹਿਮਤ, ਮਿਲਦੀ ਮੁਲਦੀ ਫੁੱਲ ਆ।
ਬੱਚੇ ਨਾਲ ਮਿਲਦੀ ਹੈ ਕਿ ਬੱਚੇ ਨਾਲ ਮਿਲਦੀ, ਬੱਚੇ ਤੇ ਪਰੇ ਨਹੀਂ ਹੋਣ ਦਿੰਦੀ, ਚੁਆ ਬਹੁਤ ਜ਼ਿਆਦਾ।
ਚਲੋ ਜਾਣ ਦੋ। ਹਾਂਜੀ ਹਾਂਜੀ ਹਾਂਜੀ। ਆ ਵੇਖੋ ਕੱਟੀ, ਵੇਖੋ ਕਿੱਡੀ ਤਗੜੀ ਆ। ਹੁਣ ਤੋਂ ਹੀ 10,000 ਦੀ ਕੱਟੀ ਆ।
60,000 ਦੀ ਤੇ 55 ਦੀ ਬਸ।
55 ਦੀ।
ਹਾਂ, ਉਹ ਜੋ ਜੱਗੀ ਆ ਕੋਈ
ਮੈਂ ਵੀ 55,000 ਦੀਆਂ ਤਿੰਨ ਮਿਲਣੀਆਂ ਵਾ।
ਹਾਂਜੀ।
ਜੋ ਜੱਗੀ ਆ ਕੋਈ ਛੋਟ ਕਰ ਦਾਂਗੇ 52 ਦੀ ਬਸ।
3000 ਛੋਟ ਕਰ ਲੈ 52 ਦੀ।
52 ਦੀ, ਠੀਕ
ਯੈਸ।
ਇਹੋ ਜਿਹਾ ਆ ਕੇ ਵੇਖ ਕੇ ਵੀਡੀਓ ਫੇਰ ਇੱਕ ਦੋ ਦਿਨਾਂ ਤੱਕ ਆਊਗੀ ਵੀ ਇਹੋ ਜਿਹਾ ਪਸ਼ੂ ਆਣ ਕੇ ਵੇਖ ਕੇ ਭੈਣ ਭਰਾ ਮਤਲਬ ਕਿ ਗੱਲ ਇਦਾਂ ਵਾ ਵੀ ਆਉਣ ਵੇਖਣ ਚੰਗਾ ਸਗੋਂ ਸਾਲੇ ਸਾਡੇ ਘਰ ਕੋਈ ਆਊਗਾ ਤੇ ਵੇਖ ਕੇ ਡੰਗਰ ਫੇਰ ਖੜੂਗਾ।
ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਝੋਟੀਆਂ ਉਦਾਂ ਹੈਗੀਆਂ ਹੋਰ ਵੀ।
ਫੇਰ ਆਪਣਾ ਪਿੰਡ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸੇਵਾ।
ਆ ਵੇਖੋ।
ਠੀਕ।
ਪਤਾ ਗੱਲ ਕੀ ਆ ਬਾਠ ਸਾਹਿਬ, ਆਹ ਸਾਨੂੰ ਕੱਟੀ ਦਾ ਇੱਕ 30 ਲੱਗਦਾ ਹੈ।
ਹਾਂਜੀ ਹਾਂਜੀ।
ਵਪਾਰ ਲੈਣਾ, ਸਾਹ ਵਾਲੀਆਂ ਚੀਜ਼ਾਂ ਵਾ। ਅੱਜ ਕੱਟੀ 20,000 ਦੀ ਨੀ ਗੀ।
ਹਾਂਜੀ ਹਾਂਜੀ।
1,30,000 ਰੁਪਈਆ ਸੂਈ ਦਾ ਲੱਗਦਾ ਹੈ। ਉਧਰ ਸੂਈ ਸੀ, ਜੇਰ ਸੁੱਟਣ ਡਈ ਸੀ, ਝੋਟੀ ਦਾ ਥਣ ਸੁੱਜ ਗਿਆ ਬਹੁਤ ਜ਼ਿਆਦਾ। ਅੱਜ ਝੋਟੀ 25,000 ਦੀ ਆ ਸਾਰੀ। ਪਰ ਉਸ ਕੰਮ 'ਚ ਆਪਾਂ ਦੇਣੀ ਨਹੀਂ ਗੀ ਇਹਨੂੰ, ਨਾ 25,000 ਦੇ ਨਾਲ ਕੋਈ ਇਹਦੇ ਨਾਲ ਮੱਝ ਆ ਜਾਣੀ ਆ ਤੇ ਨਾ ਕੋਈ ਗੱਲ ਨਾ ਬਾਤ, ਇੱਥੇ ਰਹੂਗੀ ਇਹ ਝੋਟੀ।
ਹਾਂਜੀ ਹਾਂਜੀ।
ਠੀਕ ਕਰਾਂਗੇ, ਇਲਾਜ ਪੂਰਾ ਚੱਲਣ ਡਿਆ ਵਾ, ਰੁਪਈਆ 15,000 ਇੱਥੇ ਲੱਗ ਗਿਆ।
ਹਾਂਜੀ ਹਾਂਜੀ।
ਆ ਕੇ ਵੇਖ ਕੇ ਖੜੋ, ਇਹ ਮਾਲ ਪਸ਼ੂ ਆ, ਇਹਨਾਂ ਨੇ ਮੂੰਹੋਂ ਨਹੀਂ ਕੋਈ ਬੋਲ ਕੇ ਆਪਾਂ ਨੂੰ ਦੱਸਣਾ, ਆਪ ਨੂੰ ਵੇਖਣਾ ਪੈਣਾ ਵਾ ਵੀ ਕੋਈ ਢਿੱਲ ਮੱਠ।
ਹਾਂਜੀ ਹਾਂਜੀ।
ਕਈ ਭੈਣ ਭਰਾ ਖੜਦੇ ਆ, ਉਹਨਾਂ ਨੂੰ ਫਿਰ ਆਖੀਦਾ, ਇੱਕ ਦਿਨ ਵੀਰ ਸਾਡੇ ਮਹੀਂ ਲੈ ਗਏ ਸੀ, ਉਹ ਆਂਦੇ ਸੀ ਵੀ ਭਾਜੀ ਪੱਠਾ ਨਹੀਂ ਖਾਣੀ, ਮੈਂ ਚੈੱਕ ਕਰਾਓ, ਚੈੱਕ ਕਰਾਇਆ ਤੇ ਮੈਂਹ ਡਾਊਨ ਨਿਕਲੀ। ਫਿਰ ਉਹ ਮੈਂਹ ਉਸੇ ਤਾਲ ਤੇ ਆ ਗਈ ਆ।
ਹਾਂਜੀ ਹਾਂਜੀ।
ਤੇ ਚਲੋ ਆ ਕੇ ਵੇਖ ਕੇ ਤੇ ਮਾਲ ਵੱਧ ਤੋਂ ਵੱਧ ਖੜੋ।
ਠੀਕ ਹੈ, ਸਤਿ ਸ਼੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ।